ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ ਸ਼ਹਿਰ ਦੇ ਮਸ਼ਹੂਰ ਕਟਾਣੀ ਢਾਬੇ ਦੀਆਂ, ਜਿੱਥੇ ਨਵਰਾਤਰੇ ਸਪੈਸ਼ਲ ਥਾਲੀ ਆਰਡਰ ਕਰਨ ਤੇ ਤੁਹਾਨੂੰ ਪਲਾਸਟਿਕ ਦੇ ਲਿਫਾਫੇ ਵਾਲੀਆਂ ਰੋਟੀਆਂ ਪਰੋਸੀਆਂ ਜਾਂਦੀਆਂ ਨੇ ਤੇ ਮੁੜ ਕੇ ਜੇ ਕੋਈ ਗ੍ਰਾਹਕ ਸ਼ਿਕਾਇਤ ਕਰਦਾ ਹੈ ਤਾਂ ਉਲਟਾ ਉਸੇ ਤੇ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ। ਜੀ ਹਾਂ, ਇਹ ਕਹਿਣਾ ਹੈ ਇਸ ਗ੍ਰਾਹਕ ਦਾ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਜਦੋਂ ਇੱਥੇ ਆ ਕੇ ਇਸ ਕਸਟਮਰ ਨੇ ਨਵਰਾਤਰੀ ਸਪੈਸ਼ਲ ਥਾਲੀ ਮੰਗਵਾਈ ਤੇ ਰੋਟੀ ਦੀ ਪਹਿਲੀ ਬੁਰਕੀ ਤੋੜੀ ਤੇ ਉਸ ਵਿੱਚੋਂ ਪਲਾਸਟਿਕ ਦਾ ਲਿਫਾਫਾ ਨਿਕਲਿਆ। ਸ਼ਿਕਾਇਤ ਲਈ ਜਦੋਂ ਉਸਨੇ ਢਾਬੇ ਦੇ ਪ੍ਰਬੰਧਕ ਨੂੰ ਬੁਲਾਇਆ ਤਾਂ ਉਸ ਜਨਾਬ ਦਾ ਇੱਥੇ ਵਰਤਾਅ ਜ਼ਰਾ ਦੇਖੋ, ਜਿਸ ਨੇ ਇਹਨਾਂ ਦਾ ਫੋਨ ਤੱਕ ਖੋਹਣ ਦੀ ਕੋਸ਼ਿਸ਼ ਕੀਤੀ।
ऑर्डर तूने दिया,
ਦਿਖਾਈਓ, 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 ਇੱਕ ਮਿੰਟ ਹਟਿਓ ਪਾਸੇ ਕਰੋ।
ऑर्डर तूने दिया ना? ये वाली थाली जो है कौन सी थाली है? ये ये थाली तूने मेरे को दी है जो, ये कौन सी थाली है? नवरात्रि स्पेशल थाली है, हैं? और ये जो बीच में से क्या निकला इसके?
सीधा हो के रहना थोड़ा।
सीधा सीधा देख, नहीं तो मैं सीधा करूंगा। ये क्या निकला इसके बीच में से? हैं? किचन वाला अंदर से बुला उसको जरा, उसको बुला अंदर से जरा। ਬਾਬਾ ਜੀ, ਆਹ ਰੋਟੀ ਜਿਹੜੀ ਖਰਾਬ ਹੋਈ ਤੁਹਾਡੀ, ਨਵਰਾਤਰੇ ਵਾਲੀ ਥਾਲੀ ਤੁਹਾਡੀ ਖਰਾਬ ਹੋਈ ਹੈ।
ਖਰਾਬ ਹੋਈ ਅਸੀਂ ਫਿਰ
ਨਹੀਂ ਖਰਾਬ ਨਹੀਂ, ਨਹੀਂ ਖਰਾਬ ਨਹੀਂ, ਇਹ ਤੁਹਾਡੀ ਥਾਲੀ ਦੇ ਵਿੱਚੋਂ ਅ, ਨਿਕਲ ਪਲਾਸਟਿਕ ਪਲਾਸਟਿਕ ਨਿਕਲਿਆ।
ਨਿਕਲਿਆ ਨਿਕਲਿਆ ਇਹ ਜੋ ਨਿਕਲਿਆ। ਹਾਂ ਹਾਂ ਅ- ਨਹੀਂ ਨਹੀਂ, ਜਦ ਜਦ ਅਸੀਂ ਦਿੱਤਾ ਹੀ ਨਹੀਂ ਤੁਹਾਨੂੰ, ਜਦ ਅਸੀਂ ਦਿੱਤੀ ਹੀ ਨਹੀਂ
ਠੀਕ ਹੈ, ਤਾਂ ਮੈਨੂੰ ਬਿੱਲ ਚਾਹੀਦਾ ਹੈ, ਬਿੱਲ ਮੈਂ ਲੈਣਾ ਹੈ। ਹਾਂਜੀ, ਤੁਸੀਂ ਸੋ- ਇਹ ਥਾ- ਇਹ ਤੁਹਾਡੀ ਰੋਟੀ ਨਹੀਂ ਗੀ,
ਰੋਟੀ ਸਾਡੀ ਆ, ਜਦ ਅਸੀਂ ਤੁਸੀਂ ਜਦ ਜਦ ਨਹੀਂ ਖਾਈ, ਜਦ ਖਾਈ ਹੋਈ ਨਹੀਂ ਤੁਸੀਂ।
ਇਹ ਰੋਟੀ ਤੁਹਾਡੀ ਨਹੀਂ ਗੀ, ਇਹ ਰੋਟੀ ਤੁਹਾਡੀ ਨਹੀਂ ਗੀ। ਮੈਂ ਤੁਹਾਨੂੰ ਖਾ ਖਾਧੀ ਨਹੀਂ, ਮੈਂ ਕਿਉਂ ਖਾਵਾਂ ਯਾਰ? ਇੱਕ ਚੀਜ਼ ਗ- ਗਲਤ ਮੈਂ ਕਿਉਂ ਖਾਵਾਂ?
ਨਾ
ਨਹੀਂ, ਮੈਂ ਜਿਹੜੀ ਗੱਲ ਕਹੀ, ਮੈਨੂੰ ਤਾਂ ਬਿੱਲ ਚਾਹੀਦਾ ਹੈ। ਮੈਂ ਖਾਧੀ ਨਹੀਂ ਖਾਧੀ ਉਹ ਮੇਰੀ ਮਰਜ਼ੀ ਹੈ। ਉਹ ਚੀਜ਼ ਨਿਕਲੀ ਹੈ, ਆਹ ਦੇਖੋ ਲਿਫਾਫੇ ਜਾਲੇ ਮੈਂ ਪੈਕ ਰੱਖੀ ਹੋਈ ਹੈ।
ਆ ਰੱਖੋ ਰੱਖੋ,
ਠੀਕ ਹੈ ਨਾ ਜੀ? ਮੈਨੂੰ ਬਿੱਲ ਤੁਸੀਂ ਦੇਵੋਗੇ ਤਾਂ ਵੀ ਵਧੀਆ।
ਨਹੀਂ ਨਹੀਂ ਦੇਣਾ ਦੇਣਾ
ਹਾਂਜੀ,
ਬਿੱਲ ਨਹੀਂ ਦੇਣਾ ਬਾਪੂ ਜੀ, ਬਿੱਲ ਨਹੀਂ ਦੇਣਾ।
ਜਦ ਅਸੀਂ ਚੀਜ਼ ਹੈਂ ਇਹਨੂੰ ਇਹਨੂੰ ਬੰਦ ਕਰੋ, ਬਾਹਰ ਜਾਓ, ਚਲੋ ਬਾਹਰ,
ਕੋਈ ਗੱਲ ਨਹੀਂ, ਚਲੋ
ਠੀਕ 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 ਠੀਕ
ਚਲੋ ਜਾਓ।
ਕੋਈ ਗੱਲ ਨਹੀਂ ਬਾਪੂ।
ਠੀਕ।
ਉੱਥੇ ਦੂਜੇ ਪਾਸੇ ਸਭ ਦੇ ਬਾਅਦ ਢਾਬੇ ਦੇ ਪ੍ਰਬੰਧਕ ਦਾ ਇਹ ਕਹਿਣਾ ਸੀ ਕਿ ਗਲਤੀਆਂ ਹੋ ਜਾਂਦੀਆਂ, ਲਿਫਾਫੇ, ਵਾਲ, ਇੱਥੇ ਤੱਕ ਕਿ ਕਾਕਰੋਚ ਤੱਕ ਖਾਣੇ 'ਚ ਆ ਜਾਂਦੇ ਨੇ, ਅਣਗਹਿਲੀ ਹੋ ਜਾਂਦੀ ਹੈ ਤੇ ਮਾਫ ਕਰ ਦਿਓ। ਖੈਰ, ਉਹਨੇ ਜਵਾਬ ਤਾਂ ਬਹੁਤਾ ਠੀਕ ਕਿਸੇ ਨੂੰ ਵੀ ਨਹੀਂ ਲੱਗੇਗਾ। ਉੱਥੇ ਢਾਬੇ ਦੇ ਪ੍ਰਬੰਧਕ ਨੇ ਕਸਟਮਰ ਤੇ ਉਸ ਤੋਂ ਦਸ ਹਜ਼ਾਰ ਰੁਪਏ ਮੰਗਣ ਦੇ ਵੀ ਇਲਜ਼ਾਮ ਲਗਾਏ।
ਮਾਮਲਾ ਰੋਟੀ ਖਾ ਰਹੇ ਸੀ, ਅੰਦਰ ਆਏ, ਆਰਡਰ ਦਿੱਤਾ ਤੇ ਹਾਲੇ ਆ ਕੇ ਰੋਟੀ ਰੱਖੀ ਹੋਈ ਆ, ਇੱਕ ਰੋਟੀ ਦੇ ਨਾਲ ਪਲਾਸਟਿਕ ਦਾ ਲਿਫਾਫਾ ਥੋੜ੍ਹਾ ਜਿਹਾ ਲੱਗਿਆ ਹੋਇਆ ਸੀਗਾ, ਐਵੇਂ ਕੋਈ ਮਾਸਾ ਭਰ ਲੱਗਿਆ, ਦੇਖ ਲਈ। ਇਹ ਕਹਿੰਦੇ ਇਹ ਕੀ ਆ, ਇਹ ਕੀ ਆ, ਇਹਨਾਂ ਨੇ ਸ਼ੋਰ ਮਚਾਉਣਾ ਸ਼ੁਰੂ ਕਰਤਾ, ਅਸੀਂ ਆਏ ਹਾਂ, ਅਸੀਂ ਆਏ ਹਾਂ, ਸਾਡੇ ਨਾਲ।
ਉਹ ਕਹਿੰਦੇ ਤੁਸੀਂ ਉਹਨਾਂ ਨੂੰ ਗਾਲਾਂ ਕੱਢੀਆਂ, ਉਹਨਾਂ ਨੂੰ ਬਿੱਲ ਨਹੀਂ ਦਿੱਤਾ।
ਉਹ ਇਹ- ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹ ਉਹ ਤਾਂ ਬਾਅਦ ਦੀ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਜੋ ਹੋਇਆ।
ਨਹੀਂ, ਰਿਕਾਰਡਿੰਗ ਦੇ ਵਿੱਚ ਜਿਹੜਾ ਹੈ ਤੁਸੀਂ ਬਿੱਲ ਕਹਿ ਰਹੇ ਅਸੀਂ ਨਹੀਂ ਦਿੰਦੇ, ਭਾਜੋ ਬਾਹਰ। ਹੂੰ
ਹੂੰ ਇਹ ਫੋਨ ਕਰਦੇ ਆ,
ਜੇਕਰ ਕੋਈ ਖਾਣਾ ਆਉਣਾ ਆਉਂਦਾ ਤਾਂ ਫਿਰ ਬਿੱਲ ਦੇਣਾ ਚਾਹੀਦਾ ਤੁਹਾਨੂੰ ਕਿ ਨਹੀਂ ਜੀ?
ਜੇ ਖਾਧਾ ਹੀ ਨਹੀਂ ਇਹਨਾਂ ਨੇ।
ਜੇ ਖਾਣਾ ਲੈ ਲਿਆ, ਬਿੱਲ ਦੇਣਾ ਚਾਹੀਦਾ ਤੁਹਾਨੂੰ?
ਨਹੀਂ ਨਹੀਂ, ਹਾਂ ਫਿਰ ਤਾਂ ਦਿੰਦੇ, ਜਾਂ ਲਿਆ ਹੀ ਨਹੀਂ ਇਹਨਾਂ ਨੇ ਕੋਈ ਸਾਤੋਂ।
ਉਹ ਠਹਿਰ ਜਾਓ।
ਇਹਨਾਂ ਨੇ ਕੋਈ ਕੋਈ ਪੈ- ਉਦੋਂ ਬਾਅਦ ਪੈਸੇ ਦੀ ਡਿਮਾਂਡ ਵੀ ਕੀਤੀ ਹੈ, ਕੋਈ ਇਸ ਤਰ੍ਹਾਂ ਦੀ ਐਲੀਗੇਸ਼ਨ?
ਉਹ ਤਾਂ ਜਦ ਅੰਦਰ ਬੈਠੇ, ਮੈਂ ਇਹਨੇ ਮਿੰਨਤਾਂ ਤਰਲੇ ਬਹੁਤ ਕੀਤੇ। ਇਹ ਕਿਸੇ ਤੋਂ ਫੋਨ ਕਰਵਾਇਆ, ਕਹਿੰਦਾ ਇਹਨਾਂ ਨੂੰ ਸੈਟੀਸਫਾਈਡ ਕਰ ਦਿਓ। ਇਹਨਾਂ ਨੇ ਫੋਨ ਕਰਵਾਇਆ ਕਿਸੇ, ਕਹਿੰਦੇ ਗੱਲ ਕਰ ਲੈ, ਸੈਟੀਸਫਾਈਡ ਕਰ ਲਓ। ਮੈਂ ਕਿੱਦਾਂ ਕਰੀਏ, ਕਿੱਦਾਂ ਸੈਟੀਸਫਾਈਡ ਹੋਣ?
ਕਿਹਦਾ ਫੋਨ ਸੀਗਾ ਜੀ?
ਕੀ ਪਤਾ ਕਿਹਦਾ ਇਹਨੇ ਕਰਵਾਇਆ।
ਤੁਹਾਡੇ ਨਾਲ ਗੱਲ ਹੋਈ ਸੀ, ਡੀਐਚਓ ਸਾਹਿਬ ਦਾ ਫੋਨ ਸੀਗਾ,
ਉਹ ਕਿਸੇ ਦਾ ਵੀ ਹੋਇਆ ਯਾਰ, ਡੀਐਚਓ ਦਾ ਸੀ, ਕੰਮ ਕਿਹਦਾ ਸੀਗਾ। ਮੈਂ ਕਿਹਾ ਕਿੱਦਾਂ ਐਡਜਸਟ ਕਰੀਏ? ਕਹਿੰਦਾ ਜਿਵੇਂ ਕਹਿੰਦੇ ਨੇ। ਮੈਂ ਕਿੱਦਾਂ ਹੁਣ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਇਹਨਾਂ ਨੇ।
ਅੱਛਾ, ਇਹਨਾਂ ਨੇ ਤੋਂ ਦਸ ਹਜ਼ਾਰ?
ਹਾਂ, ਐਡਜਸਟ ਕਰ ਲੈਂਦੇ ਆ। ਮੈਂ ਕਿਹਾ ਗਲਤੀ ਹੋ ਜਾਂਦੀ ਆ, ਵਾਲ ਵੀ ਨਿਕਲੇ ਆਉਂਦਾ, ਪੱਥਰ ਵੀ ਨਿਕਲ ਆਉਂਦਾ, ਕੁਝ ਹੋਰ ਵੀ ਨਿਕਲੇ ਆਉਂਦਾ, ਕਾਕਰੋਚ ਵੀ ਨਿਕਲੇ ਆਉਂਦਾ, ਅਣਗਹਿਲੀ ਹੋ ਜਾਂਦੀ ਆ ਤੇ ਮਾਫ ਕਰ ਦਿਓ। ਇੱਕ ਵਾਰੀ ਕਿਹਾ, ਦਸ ਵਾਰੀ, ਵੀਹ ਵਾਰੀ, ਅੱਧਾ ਘੰਟਾ।
ਰਾਜਵੀਰ
ਅੱਧਾ ਘੰਟਾ, ਅੱਧਾ ਘੰਟਾ ਇਹਨਾਂ ਨੇ ਮਿੰਨਤਾਂ ਕੀਤੀਆਂ। ਇਹ ਤਾਂ ਆਕੜ।
ਰਾਜਵੀਰ ਕੰਗ ਡੀਐਫਐਸ, ਉਹ ਕਹਿੰਦਾ ਤੁਹਾਡੀਆਂ ਬਹੁਤ ਸ਼ਿਕਾਇਤਾਂ ਨੇ।
ਚਲੋ ਹੁ- ਹੁੰਦੀਆਂ ਹੀ ਨੇ।
ਅੱਛਾ।
ਜੇ ਜਿਹਨੇ ਦੋ ਹਜ਼ਾਰ ਬੰਦੇ ਰੋਟੀ ਖਿਲਾਉਣੀ ਹੈ, ਕੋਈ ਨਾ ਕੋਈ ਹੁੰਦਾ ਹੀ ਹੈ।
ਦੂਜੇ ਪਾਸੇ ਇਸ ਤੇ ਖਾਣਾ ਆਰਡਰ ਕਰਨ ਵਾਲੇ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਅੱਜ ਕਟਾਨੀ ਸਵੀਟਸ ਤੇ ਕਟਾਨੀ ਢਾਬੇ ਤੇ ਰੋਟੀ ਖਾਣ ਆਇਆ ਸੀਗਾ। ਨਵਰਾਤ ਇੱਥੇ Katani dhaba three B two Mohali ਰੋਟੀ ਖਾਧੀ ਹੈ। ਨਵਰਾਤਰੀ ਵਾਲੀ ਥਾਲੀ ਆਰਡਰ ਕੀਤੀ ਹੈ, ਆਰਡਰ ਕੀਤੀ, ਆਰਡਰ ਥਾਲੀ ਆ ਗਈ ਹੈ। ਪਹਿਲੀ ਬੁਰਕੀ ਤੋੜੀ ਹੈ, ਉਹਦੇ ਵਿੱਚੋਂ ਲਿਫਾਫਾ ਨਿਕਲਿਆ ਪਲਾਸਟਿਕ ਦਾ, ਰੋਟੀ ਵਾਲਾ ਲਿਫਾਫਾ ਮੇਰੇ ਕੋਲ ਪਿਆ। ਇਹਨਾਂ ਨੂੰ ਮੈਂ ਕਿਹਾ, ਇਹਨਾਂ ਨੇ ਫਾਲਤੂ ਸਿਸਟਮ ਵਾਲੀ ਗੱਲ ਨਹੀਂ ਕੀਤੀ ਕੋਈ ਵੀ। ਉਹ ਤੋਂ ਬਾਅਦ ਕਹਿੰਦੇ ਸਾਨੂੰ ਤੂੰ ਬਰਬਾਦ ਕਰ ਦੂੰਗਾ। ਜਦੋਂ ਮੈਂ ਬਿੱਲ ਮੰਗਿਆ, ਕਹਿੰਦਾ ਅਸੀਂ ਬਿੱਲ ਨਹੀਂ ਦੇਣਾ, ਤੂੰ ਜੋ ਕਰਨਾ ਕਰ ਲੈ ਜਾ ਕੇ। ਉਹਦੀ ਵੀ ਰਿਕਾਰਡਿੰਗ ਮੇਰੇ ਕੋਲ ਹੈ, ਮੇਰੇ ਕੈਮਰੇ ਦੇ ਵਿੱਚ ਹੈ। ਦੇਖੋ, ਲਿਫਾਫੇ ਤੁਹਾਡੇ ਸਾਹਮਣੇ ਹੈ ਜੀ, ਲਓ ਲਾਈਵ ਲਿਫਾਫਾ ਤੁਹਾਡੇ ਸਾਹਮਣੇ।
ਤੁਸੀਂ ਕੋਈ ਕੰਪਲੇਂਟ ਕੀਤੀ ਹੈ ਹੁਣ?
ਮੈਂ ਜੀ ਇੱਕ ਇੱਕ ਸੌ ਅਠਾਸੀ ਤੇ ਵੀ ਕਰਤੀ ਹੈ ਜੀ, ਇੱਕ ਇੱਕ ਦੋ ਤੇ ਵੀ ਕਰਤੀ ਹੈ ਜੀ। ਹਾਲੇ ਤੱਕ ਉਧਰੋਂ ਕੋਈ ਨਹੀਂ। ਇੱਕ ਸੌ ਚਾਰ ਤੇ ਵੀ ਕਰਤੀ ਹੈ। ਡੀਐਚਓ ਨਾਲ ਮੇਰੀ ਗੱਲ ਹੋਈ ਹੈ, ਡੀਐਚਓ ਕਹਿੰਦਾ ਸਾਡੇ ਕੋਲ ਟਾਈਮ ਨਹੀਂ ਹੈ, ਮੈਂ ਵੀਆਈਪੀ ਡਿਊਟੀ ਤੇ ਹਾਂ, ਵੀ ਮੈਂ ਜਦੋਂ ਵੀਆਈਪੀ ਡਿਊਟੀ ਤੋਂ ਫ੍ਰੀ ਹੋਊਂਗਾ ਉਦੋਂ ਗੱਲ ਕਰੂੰਗਾ। ਹੋ ਸਕਦਾ ਜੀ ਕਿਸੇ ਨੂੰ ਰੋਟੀ ਦੇ ਵਿੱਚੋਂ ਨਿਕਲੀ ਖਰੇ, ਕਿਸੇ ਹੋਰੋਂ ਨਿਕਲੀ, ਨਹੀਂ ਪਤਾ ਲੱਗਿਆ ਉਹਨੂੰ। ਮੈਂ ਜੋ ਨਿਕਲਿਆ ਸਾਹਮਣੇ ਦੱਸਦਾ। ਬਿੱਲ ਮੰਗਿਆ ਇਹਨਾਂ ਨੇ, ਬਿੱਲ ਨਹੀਂ, ਕਹਿੰਦਾ ਦੌੜ ਜਾ ਬਾਹਰ। ਇਹਨਾਂ ਦੇ ਕੈਮਰੇ ਚੈੱਕ ਕਰ ਲਓ, ਜਿਹਨੇ ਚੱਲਦੇ ਆ ਕੈਮਰੇ ਤਾਂ ਉਹਨਾਂ ਵਿੱਚ ਅੰਕਲ ਵੱਲੋਂ ਬੋਤਲ ਚੱਕੀ ਗਈ ਹੈ। ਨਾ ਨਾ ਨਾ, ਕੋਈ ਮਾਰਕੀਟ ਨਹੀਂ। ਉਹਨਾਂ ਨੇ ਬੋਲਿਆ, ਮੇਰੇ ਨਾਲ ਮਿਸਬਿਹੇਵ ਕੀਤਾ ਮਾਰਕੀਟ। ਉਹਨਾਂ ਨੇ ਕਿਹਾ ਕਿ ਚਲੋ ਬਾਹਰ ਚਲੋ।
ਸੋ ਨਵਰਾਤਰੇ ਦੇ ਦਿਨਾਂ 'ਚ ਲੋਕ ਆਪਣੇ ਖਾਣੇ ਨੂੰ ਲੈ ਕੇ ਸ਼ੁੱਧਤਾ ਦਾ ਖਿਆਲ ਰੱਖਦੇ ਨੇ। ਅਜਿਹੇ 'ਚ ਰੈਸਟੋਰੈਂਟ ਢਾਬਿਆਂ ਵਾਲਿਆਂ ਦੀਆਂ ਅਜਿਹੀਆਂ ਗਲਤੀਆਂ ਕੋਈ ਚੰਗੀ ਗੱਲ ਨਹੀਂ ਹੈ। Mohali ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, ਡੇਲੀ ਪੋਸਟ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।